ਮੇਰਾ ਭਰਾ ਨੂੰ ਰੋਕ ਲਓ। ਉੱਪਰ ਤੱਕ ਆ ਗਏ ਮੁੰਡੇ, ਉੱਪਰ ਤੱਕ ਆ ਗਏ ਮੁੰਡੇ, ਥੱਲੇ ਮੁੰਡੇ ਆ ਗਏ, ਥੱਲੇ ਮੁੰਡੇ ਆ ਗਏ।
ਦੇਖੋ, ਬੜੀ ਦੁੱਖ ਦੀ ਘੜੀ ਹੈ ਔਰ ਇੱਕ ਛੋਟਾ ਜਿਹਾ ਬੱਚਾ ਜਿਹੜਾ ਹਲੇ 22 ਸਾਲ ਦਾ ਸੀ ਔਰ ਲੱਖਾਂ ਉਹਦੇ ਫਾਲੋਅਰ ਸੀ, ਉਹਦਾ ਸ਼ਰੇਆਮ ਜਿਹੜਾ ਲੁਧਿਆਣੇ 'ਚ ਸ਼ਨੀਵਾਰ ਨੂੰ ਕਤਲ ਕਰ ਦਿੱਤਾ ਗਿਆ। ਔਰ ਉਹਦੇ ਕਰਕੇ ਅਸੀਂ 29 ਤਰੀਕ ਦਾ ਜੋ ਅੱਜ ਦਾ ਦਿਨ ਦਾ ਲੁਧਿਆਣਾ ਬੰਦ ਦੀ ਕਾਲ ਕੀਤੀ ਸੀ। ਪਰ ਕੱਲ ਪੁਲਿਸ ਕਮਿਸ਼ਨਰ ਸਾਹਿਬ ਲੁਧਿਆਣੇ ਦੀ ਪੰਚਾਇਤ ਜਿਹੜੀ ਸਾਡੀ ਸੀ, ਉਹਨਾਂ ਸਾਰਿਆਂ ਨੂੰ ਮਿਲੇ ਔਰ ਉਹਨਾਂ ਨੇ ਆ ਕੇ ਸਾਰੀ ਉਹਦੇ ਬਾਰੇ ਜਾਣਕਾਰੀ, ਕਿਉਂਕਿ ਇਹ ਸ਼ਹਿਰ ਲੁਧਿਆਣਾ ਸਾਡਾ ਆਪਣਾ ਸ਼ਹਿਰ ਹੈ ਔਰ ਅਸੀਂ ਨਹੀਂ ਚਾਹੁੰਦੇ ਵੀ ਕੋਈ ਵੀ ਸ਼ਹਿਰ ਵਾਸੀ ਕਿਸੇ ਗੱਲੋਂ ਪਰੇਸ਼ਾਨ ਹੋ। ਔਰ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ ਦੁੱਖ ਇਸ ਗੱਲ ਦਾ, ਸਾਨੂੰ ਫੋਨ ਵੀ ਆਏ, ਲੋਕ ਆ ਕੇ ਦੁੱਖ ਵੀ ਸਾਂਝਾ ਕਰਿਆ। ਅੱਜ ਤੁਸੀਂ ਦੇਖੋ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਮਸ਼ਾਨ ਘਾਟ ਜਿਹੜਾ ਵਾ, ਜਿੱਥੇ ਅੱਜ ਉਹਦਾ ਸੰਸਕਾਰ ਕਰ ਰਹੇ ਉਸ ਬੱਚੇ ਦਾ, Kartik Baggan ਦਾ, ਮਤਲਬ ਹਜ਼ਾਰਾਂ ਦੀ ਗਿਣਤੀ, ਪੈਰ ਰੱਖਣ ਨੂੰ ਜਗ੍ਹਾ ਨਹੀਂ। ਲੋਕ ਲੁਧਿਆਣੇ ਦੇ ਇੰਨਾ ਪਿਆਰ ਕਰਦੇ। ਤਾਂ ਸਭ ਤੋਂ ਪਹਿਲਾਂ ਤਾਂ ਮੈਂ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕ ਜੀ ਦੇ ਚਰਨਾਂ 'ਚ ਹੀ ਅਰਦਾਸ ਕਰਦਾ ਕਿ ਉਹ ਛੋਟਾ ਜਿਹਾ ਬੱਚਾ ਜਿਹੜਾ 22 ਸਾਲ ਦਾ ਸੀ, ਉਹ ਵਿਛੜ ਗਿਆ, ਉਹਦੀ ਆਤਮਾ ਨੂੰ ਪਰਮਾਤਮਾ ਸ਼ਾਂਤੀ ਦੇਵੇ। ਔਰ ਪੁਲਿਸ ਕਮਿਸ਼ਨਰ ਔਰ ਪੰਜਾਬ ਸਰਕਾਰ, ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕੋਲ ਇਹ ਮੰਗ ਕਰਦੇ ਆ ਕਿ ਜਿਹੜੇ ਵੀ ਦੋਸ਼ੀ ਆ ਜਾਂ ਇਹਦੇ ਪਿੱਛੇ ਆ, ਕਿਹੜਾ ਬੰਦਾ ਇਹਦੀ ਬੈਕ ਸਾਈਡ ਤੋਂ ਹੋ ਕੇ ਇਹ ਕਤਲ ਕਰਾਇਆ, ਉਹ ਸਾਰਾ ਸੱਚ ਸਾਹਮਣੇ ਆਉਣਾ ਚਾਹੀਦਾ। ਔਰ ਕੱਲ ਪੁਲਿਸ ਕਮਿਸ਼ਨਰ ਸਾਹਿਬ ਸਵਪਨ ਸ਼ਰਮਾ ਜੀ ਸਾਡੇ ਕੋਲ ਆਏ ਸੀ, ਉਹ ਪੂਰਾ ਵਿਸ਼ਵਾਸ ਦਵਾ ਕੇ ਗਏ ਆ ਕਿ ਵੀ ਜਿਹੜਾ ਵੀ ਕੋਈ ਦੋਸ਼ੀ ਆ, ਲਗਭਗ ਉਹਨਾਂ ਨੇ ਆਇਡੈਂਟੀਫਾਈਡ ਜਿਹੜੇ ਆ 9 ਦੇ ਕਰੀਬ ਕਰੇ ਆ ਔਰ ਇੱਕ ਵੀ ਦੋਸ਼ੀ ਉਹਨਾਂ ਨੇ ਕਿਹਾ ਕਿ ਬਖਸ਼ਿਆ ਨਹੀਂ ਜਾਏਗਾ। ਤਾਂ ਇਸ ਕਰਕੇ ਮੈਂ ਅੱਜ ਜਿੰਨੇ ਵੀ ਸਤਿਕਾਰਯੋਗ ਵੀ Kartik Baggan ਜੀ ਦੇ ਸੰਸਕਾਰ 'ਚ ਆਏ ਆ, ਲੁਧਿਆਣੇ ਦਾ ਵਾਸੀ ਹੋਣ ਦੇ ਨਾਤੇ ਨਰੇਸ਼ ਧੀਂਗਾਨ, ਉਹਨਾਂ ਦਾ ਸਭ ਦਾ ਧੰਨਵਾਦ ਕਰਦਾ ਮੈਂ। ਤੁਹਾਡੇ ਸਾਰਿਆਂ ਦੇ ਸ਼ਾਮਲ ਹੋਣ ਨਾਲ ਸਾਡੇ ਜਿਹੜਾ ਪਰਿਵਾਰ ਦਾ ਦੁੱਖ, ਥੋੜ੍ਹੀ ਜਿਹੀ ਉਹਨੂੰ ਸ਼ਾਂਤੀ ਮਿਲੀ ਹੈ ਔਰ ਕਾਤਲ ਹੈ ਉਹ ਜਲਦੀ ਤੋਂ ਜਲਦੀ ਫੜੇ ਜਾਣ, ਇਸ ਗੱਲ ਦੀ ਅਸੀਂ ਮੁੱਖ ਮੰਤਰੀ ਸਾਹਿਬ ਤੋਂ ਔਰ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ। ਬਹੁਤ ਬਹੁਤ ਧੰਨਵਾਦ। ਜੈ ਭਾਰਤ।
ਸੰਸਕਾਰ ਵੀ ਹੋ ਰਿਹਾ, ਪਰ ਮੇਰੇ ਮਨ ਨੂੰ ਇਸ ਗੱਲ ਦੀ ਪੀੜਾ ਵੀ ਆ ਪੀੜਾ ਇਸ ਗੱਲ ਦੀ ਆ ਵੀ ਇੱਕ ਹੋਣਹਾਰ ਬੱਚਾ, ਜਿਹਨੇ ਹਜੇ ਵੱਡੀਆਂ ਪਲਾਂਘਾਂ ਪੱਟ ਕੇ ਆਪਣੇ ਸ਼ਹਿਰ ਦਾ, ਆਪਣੇ ਇਲਾਕੇ ਦਾ, ਆਪਣੇ ਪਰਿਵਾਰ ਦਾ ਸਾਰਾ ਕੁਝ ਸਵਾਰਨਾ ਸੀ ਔਰ ਆਪਣੇ ਸ਼ਹਿਰ ਦਾ ਨਾਮ ਕਰਨਾ ਸੀ, ਅੱਜ ਬਿਨਾਂ ਵਜ੍ਹਾ ਤੋਂ, ਬਿਨਾਂ ਗੱਲ ਤੋਂ ਉਸ ਬੱਚੇ ਨੂੰ ਆਹ ਇਲਜ਼ਾਮ ਤੱਕ ਪਹੁੰਚਾਤਾ। ਤੇ ਮੈਂ ਤਾਂ ਇਸ ਤੋਂ ਵੱਡੀ ਕੋਈ ਦੁੱਖ ਨਾਲ ਗੱਲ ਨਹੀਂ ਕਹਿ ਸਕਦਾ। ਇਹ ਐਂਡ ਉਹਨਾਂ ਦਾ ਵੀ ਇਹੀ ਹੋਣਾ ਵਾ, 2 ਦਿਨ ਰੁੱਕ ਕੇ ਹੋ ਜਾਊਗਾ, ਪਰ ਇਹੋ ਜਿਹਾ ਬੱਚਾ ਬਾਰ-ਬਾਰ ਨਹੀਂ ਜੰਮਦੇ ਹੁੰਦੇ ਬੱਚੇ। ਛੋਟੀ ਜੀ 22 ਸਾਲ ਦੀ ਉਮਰ ਕੀ ਹੁੰਦੀ ਆ ਜੇ, ਦੰਦ ਵੀ ਨਹੀਂ ਪੂਰੇ ਆਏ ਸੀ ਉਹਦੇ। ਇੰਨਾ ਨਾਮ ਕਮਾਉਣਾ ਇਹ ਕਿਤੇ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ।
ਜਿੱਥੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਤੁਹਾਡੀਆਂ ਵੀ ਜਿਹੜੀਆਂ ਅੱਖਾਂ ਨਮ
ਦੇਖੋ, ਪਰਿਵਾਰ ਦਾ ਵੀ ਹੋਣਾ ਉਹਨਾਂ ਦੇ ਅੰਦਰਾਂ, ਉਹ ਮਾਂ ਨੇ ਜਿਹਨੇ ਢਿੱਡ 'ਚ 9 ਮਹੀਨੇ ਰੱਖਿਆ। ਸਾਡੇ ਮਨਾਂ ਨੂੰ ਤਾਂ ਦੁੱਖ ਆ, ਸਾਡੇ ਇਲਾਕੇ, ਮੇਰੇ ਇਲਾਕੇ ਦਾ ਸੀ, ਮੇਰੇ ਆਪਣੇ ਪਰਿਵਾਰਾਂ ਨਾਲ, ਇਹਨਾਂ ਪਰਿਵਾਰਾਂ ਨਾਲ ਆ ਉਹਦਾ ਬਾਪ ਗਿਆ ਇਹਨਾਂ ਪਰਿਵਾਰਾਂ ਨਾਲ ਸਾਡਾ 9 ਮਾਸ ਦੇ ਰਿਸ਼ਤੇ ਨੇ, ਦੁੱਖ ਕਿਉਂ ਨਹੀਂ ਹੋਊਗਾ?
ਜੀ।
ਇੱਥੇ ਤਾਂ ਕੋਈ ਘਰ ਕੋਈ ਰੱਖਿਆ ਹੋਇਆ 2-4 ਸਾਲ ਜਾਨਵਰ ਚਲੇ ਜਾਂਦਾ, ਬੰਦੇ ਨੂੰ ਉਹਦੀ ਵੀ ਪੀੜਾ ਹੁੰਦੀ ਆ। ਇਹ ਤਾਂ ਉਸ ਮਾਂ ਨੇ 22 ਸਾਲ ਪਾਲਿਆ ਰੀਝਾਂ ਨਾਲ, ਇੰਨਾ ਨਾਮ ਕਮਾਇਆ ਉਸ ਬੱਚੇ ਨੇ, ਉਹਦੇ ਜਾਣ ਨਾਲ ਪੀੜਾ ਤਾਂ ਹੋਣੀ ਆ ਨਾ। ਇਹ ਪੀੜਾ ਜਿਹੜਾ ਜਿਹੜਾ ਪੀੜ ਸਮਝਦਾ ਉਹਨੂੰ ਹੋਣੀ ਆ, ਜਿਹੜਾ ਨਹੀਂ ਸਮਝਦਾ ਉਹਨੂੰ ਕੀ ਹੋਣੀ ਆ?
ਦੋਸ਼ੀ ਕਦੋਂ ਤੱਕ ਦੋਸ਼ੀ ਕਦੋਂ ਤੱਕ ਪੁਲਿਸ ਦੀ ਗ੍ਰਿਫਤ 'ਚ ਹੋਣਗੇ?
ਪੱਥਰ ਨੂੰ ਨਹੀਂ ਪੀੜ ਹੁੰਦੀ। ਦੋਸ਼ੀ ਦਾ ਤੁਸੀਂ ਹੁਣ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਪਰਸੋਂ ਵੀ, ਚੌਥੇ ਵੀ ਕਿਹਾ ਵਾ ਪਰਸੋਂ, ਦੋਸ਼ੀਆਂ ਦਾ ਜੋ ਇਲਜ਼ਾਮ ਹੋਣਾ ਵਾ ਉਹ ਸਾਰੇ ਮੈਨੂੰ ਵੀ ਪਤਾ, ਉਸ ਮਾਲਕ ਨੂੰ ਵੀ ਪਤਾ ਵਾ ਪਰ ਗੱਲ ਤਾਂ ਇਹ ਆ ਵੀ ਇਹ ਜਵਾਕ ਨੇ ਨਹੀਂ ਸਾਡੇ ਹੱਥ ਆਉਣਾ ਮੁੜ ਕੇ, ਨਾ ਇਹਨੇ ਸਾਨੂੰ ਲੱਭਣਾ।
ਜੀ।
ਇਹਦੀ ਗਈ ਹੋਈ ਜਿਹੜਾ ਘਾਟਾ ਵਾ ਉਹ ਪੂਰਾ ਨਹੀਂ ਹੋਣਾ।
ਮਤਲਬ ਨਾ ਪਰਮਾਤਮਾ ਨੇ ਇੰਨੀ ਕੁ ਦਲੇਰੀ ਬਖਸ਼ੀ ਆ ਕਿ ਮੈਂ ਰੋਣ ਵਾਲਾ ਵੀ ਨਹੀਂ ਹੈਗਾ। ਜ਼ਿੰਦਗੀ 'ਚ ਮੈਂ ਦੋ ਵਾਰੀ ਹੁੱਬਾ ਮਾਰ ਕੇ ਰੋਇਆ। ਇੱਕ ਦਿਨ ਪਹਿਲੇ ਹੀ ਵਾਰੀ ਜਦੋਂ ਲక్ష్ਮਣ ਦਰਾਵੜ ਜੀ ਇਸ ਦੁਨੀਆ ਤੋਂ ਗਏ ਤੇ ਅੱਜ ਇਹ Kartik Baggan ਇਸ ਦੁਨੀਆ ਤੋਂ ਚਲਾ ਗਿਆ। ਉਸ ਮੇਰੇ ਕ੍ਰਾਂਤੀਵੀਰ ਜਿਹੜੇ ਬੱਗਨ ਦੇ, ਕਾਰਤਿਕ ਦੇ ਡੈਡੀ ਆ, ਉਸ ਪਿਤਾ ਨੂੰ ਪੁੱਛੋ ਕਿ ਆਪਣੇ ਪੁੱਤ ਦੀ ਮੋਢੇ ਤੇ ਲਾਸ਼ ਰੱਖ ਕੇ 22 ਸਾਲ ਦੇ ਇੱਥੇ ਕਿੱਦਾਂ ਲੈ ਕੇ ਆਏ ਹੋਣੇ ਆ। ਮੈਂ ਉਹਦੇ ਚਾਹਣ ਵਾਲਿਆਂ ਨੂੰ, ਜਿੰਨੇ ਅੱਜ ਪਹੁੰਚੇ ਪੂਰੇ ਪੰਜਾਬ ਭਰ ਤੋਂ ਜਾਂ ਉਹਦੇ ਫਾਲੋਅਰ ਪੂਰੇ ਇੰਡੀਆ ਦੇ ਵਿੱਚ ਜਿੰਨੇ ਵੀ ਆ, ਕਿ ਉਹਦੀਆਂ ਯਾਦਾਂ ਨੂੰ ਮਿਟਣ ਨਾ ਦਈਓ। ਉਹਦੀਆਂ ਯਾਦਾਂ ਨੂੰ ਸਮੇਂ-ਸਮੇਂ ਤੇ ਉਹਦੇ ਸੋਸ਼ਲ ਮੀਡੀਆ ਰਾਹੀਂ ਸਾਂਝੇ ਕਰਦੇ ਰਹੀਓ।
ਸਰ, ਸੋਚਾ ਹੀ ਲੱਗਦਾ ਹੈ ਨੌਜਵਾਨ ਨੂੰ ਜਿਹੜਾ ਫੇਮ ਹੈ ਮਹਿੰਗਾ ਪੈ ਗਿਆ? ਫੋਲੋਅਰ ਕਾਫੀ ਸੀਗੇ ਤੇ ਉਹਦੇ ਜਿਹੜੀ ਲੱਗਦਾ ਹੈ, ਜਿਹੜਾ ਫੇਮ ਉਹਨਾਂ ਨੂੰ ਮਹਿੰਗਾ ਪੈ ਗਿਆ?
ਦੇਖੋ, ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਫੇਮ ਆ ਉਹ ਜਦੋਂ ਮਿਲਦਾ ਵਾ, ਉਸ ਪਰਮਾਤਮਾ ਦੀ ਨਿਗਾਹ ਸਵੱਲੀ ਹੁੰਦੀ ਆ, ਪਰ ਸੋਸ਼ਲ ਮੀਡੀਆ ਤੇ ਜਦੋਂ ਕੰਟਰੋਵਰਸੀ ਸ਼ੁਰੂ ਹੁੰਦੀ ਆ ਤੇ ਉਹ ਵੀ ਨੁਕਸਾਨ ਹੁੰਦਾ ਵਾ। ਮੈਂ ਮਾਣਯੋਗ ਸੀਪੀ ਸਾਹਿਬ ਭਗਵੰਤ ਮਾਨ ਜੀ ਨੂੰ, ਸੀਐਮ ਸਾਹਿਬ ਨੂੰ ਔਰ ਡੀਜੀਪੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਦੋਸ਼ੀ ਆ, ਉਹ ਹਾਰਡ ਕੋਰ ਕ੍ਰਿਮੀਨਲ ਆ, ਉਹਨਾਂ ਦਾ ਇਨਕਾਊਂਟਰ ਹੋਣਾ ਚਾਹੀਦਾ ਵਾ।
ਜੀ ਠੀਕ ਹੈ।
ਇਹੀ ਸਾਡੀ ਬੇਨਤੀ ਆ। ਉਸ ਦਿਨ ਸਹੀ ਕਾਰਤਿਕ ਦੀ ਆਤਮਾ ਨੂੰ ਸ਼ਾਂਤੀ ਮਿਲੇ।
ਦੇਖੋ, ਜੋ ਹੋਇਆ ਬਹੁਤ ਮਾੜਾ ਹੋਇਆ। ਸ਼ਨੀਵਾਰ ਦੀ ਘਟਨਾ ਔਰ ਸ਼ਰੇ ਆਮ, ਸ਼ਰੇ ਬਾਜ਼ਾਰ ਇੱਕ ਨੌਜਵਾਨ ਬੱਚੇ ਨੂੰ ਨੌ ਮਤਲਬ ਮਿੱਥ ਕੇ, ਜੋ ਅਸੀਂ ਪਿਛਲੇ 3 ਦਿਨਾਂ ਤੋਂ ਇਨਵੈਸਟੀਗੇਸ਼ਨ ਕਰਦੇ ਜਾਂ ਮੈਂ ਪੂਰੀ ਤਰ੍ਹਾਂ ਇਨ ਟੱਚ ਸੀ, ਇੱਕ ਮਿੱਥ ਕੇ ਜਿਹੜਾ ਵਾ ਬੱਚੇ ਨੂੰ ਮਾਰਿਆ ਗਿਆ। ਔਰ ਉਹ ਬੱਚਾ, ਜਿਸ ਬੱਚੇ ਨੇ ਆਪਣੇ ਬਲਬੂਤੇ ਤੇ ਇੱਕ ਫੇਮਸ ਕਮਾਈ ਆ, ਨਾਮ ਕਮਾਇਆ ਸੀ, ਔਰ 4-4 ਲੱਖ ਦੇ ਕਰੀਬ ਉਹਦੇ ਫਾਲੋਅਰ ਸੀਗੇ। ਜਦੋਂ ਇੱਕ ਪੋਸਟ ਪਾਉਂਦਾ ਸੀ ਤਾਂ 4-4 ਲੱਖ ਲਾਈਕ ਕਰਨ ਵਾਲੇ ਜਿਹੜੇ ਨੇ, ਵਿਊਅਰਸ ਜਿਹੜੇ ਸੀ, ਉਹਦੇ ਹੁੰਦੇ ਸੀਗੇ। ਔਰ ਨਾਲ ਦੀ ਨਾਲ ਇੱਕ ਨੈਸ਼ਨਲ ਪਲੇਅਰ, ਬਾਸਕਟਬਾਲ ਦਾ ਇੱਕ ਨੈਸ਼ਨਲ ਪਲੇਅਰ ਬੱਚਾ ਹੋਵੇ ਔਰ ਉਸ ਬੱਚੇ ਨੂੰ ਮਤਲਬ ਇੱਕ ਬੜੀ ਬੇਰਹਿਮੀ ਦੇ ਨਾਲ
ਜੀ
ਕਤਲ ਕਰ ਦਿੱਤਾ ਜਾਵੇ, ਸ਼ਹੀਦ ਕਰ ਦਿੱਤਾ ਜਾਵੇ, ਉਹਦੀ ਤਾਂ ਸਮਾਜ ਸਾਰੇ ਨਿੰਦਾ ਕਰ ਹੀ ਰਹੀ ਸੀ।
ਅੱਛਾ।
ਦੂਸਰਾ ਅਸੀਂ ਸਾਰੀ ਸ਼ਹਿਰ ਦੀ ਕਰੀਮ ਜਿਹੜੀ ਹੈ, ਉਹਨਾਂ ਨੇ ਫਿਰ ਜਦੋਂ ਦੇਖਿਆ ਕਿ ਹਿਲਜੁਲ ਨਹੀਂ ਹੋ ਰਹੀ, ਤਾਂ ਉਹਨਾਂ ਨੇ ਫਿਰ ਮੀਟਿੰਗ ਕੀਤੀ 27 ਤਰੀਕ ਨੂੰ।
ਜੀ।
24 ਘੰਟੇ ਦਾ ਅਲਟੀਮੇਟਮ ਦਿੱਤਾ ਗਿਆ। 29 ਤਰੀਕ ਦਾ ਬੰਦ ਦੀ ਕਾਲ ਜਿਹੜੀ ਆ, ਉਹਦੀ ਘੋਸ਼ਣਾ ਕੀਤੀ ਗਈ। ਔਰ ਕੱਲ ਬੜੀ ਐਕਟੀਵਿਟੀ ਜਿਹੜੀ ਆ, ਐਕਚੁਅਲੀ ਮੈਂ ਵੀ ਕਹਿ ਸਕਦਾ ਕਿ ਕਈ ਵਾਰੀ ਤਾਲਮੇਲ ਦੀ ਕਮੀ ਨਾਲ ਵੀ ਕਈ ਮਿਸਅੰਡਰਸਟੈਂਡਿੰਗ ਜਿਹੜੀਆਂ ਵਾ, ਉਹ ਕ੍ਰੀਏਟ ਹੋ ਜਾਂਦੀਆਂ ਵਾ।
ਜੀ।
ਔਰ ਕੱਲ ਜਦੋਂ ਡੇਢ ਘੰਟਾ ਸੀਪੀ ਸਾਹਿਬ ਨਾਲ ਮੀਟਿੰਗ ਕੀਤੀ ਆ, ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਜੀ ਤੁਹਾਨੂੰ ਪਰਿਵਾਰ ਨਾਲ ਵੀ ਮਿਲਣਾ ਚਾਹੀਦਾ ਵਾ।
ਜੀ।
ਔਰ ਉਸੇ ਟਾਈਮ ਉਹ ਮਤਲਬ ਪਰਿਵਾਰ ਨਾਲ ਆਏ, ਸਾਰੇ ਅਫੀਸਰ ਸਾਹਿਬਾਨ ਸੀ। ਲਗਭਗ 1.5-2 ਘੰਟੇ ਕੱਲ ਸੀਪੀ ਸਾਹਿਬ ਉੱਥੇ ਬੈਠੇ ਰਹੇ ਔਰ ਇੱਕ ਇੱਕ ਚੀਜ਼ ਜਿਹੜੀ ਆ, ਉਹਨਾਂ ਨੇ ਪਰਿਵਾਰ ਨਾਲ ਸਾਂਝੀ ਕੀਤੀ, ਸਾਡੇ ਸਾਰਿਆਂ ਨਾਲ ਸਾਂਝੀ ਕੀਤੀ।
ਜੀ।
ਪਲੱਸ ਮਤਲਬ ਚੌਧਰੀ ਯਸ਼ਪਾਲ ਜੀ, ਕਿਉਂਕਿ ਉਹਨਾਂ ਦੇ ਸਕਾ ਉਹ ਭਤੀਜਾ, ਉਹਨਾਂ ਕੀਤਾ ਸਾਨੂੰ ਸਾਰਿਆਂ ਨੂੰ। ਮਤਲਬ ਕੱਲ ਦੀ ਐਕਟੀਵਿਟੀ ਤੋਂ ਸਾਨੂੰ ਇਹ ਪਤਾ ਲੱਗਿਆ ਕਿ ਪੁਲਿਸ ਬਿਲਕੁਲ ਨਜ਼ਦੀਕ ਪਹੁੰਚ ਗਈ ਆ ਔਰ ਕਈ ਤਾਂ ਫੜ ਵੀ ਲਏ ਗਏ, ਰਾਉਂਡ ਅਪ ਵੀ ਕਰ ਲਏ। ਔਰ ਮੇਰੇ ਖਿਆਲ ਇੱਕ ਅੱਧੇ ਦਿਨ ਦੇ ਵਿੱਚ ਸੀਪੀ ਸਾਹਿਬ ਜਿਹੜਾ ਪ੍ਰੈਸ ਕਾਨਫਰੰਸ ਜਿਹੜੀ ਉਹ ਕਰਨਗੇ। ਤਾਂ ਆਹ ਤੁਹਾਨੂੰ ਜਨ ਸੈਲਾਬ ਜਿਹੜਾ ਵਾ, ਤੁਸੀਂ ਦੇਖ ਰਹੇ ਹੋ ਕਿ ਇੱਕ ਬੱਚਾ, 28 ਸਾਲ ਦਾ ਜਿਹੜਾ ਬੱਚਾ ਵਾ, Kartik Baggan, ਉਹ ਇੱਕ ਲੱਗਦਾ ਨਾ ਕਿ ਇੱਕ ਨਾਇਕ ਸੀ, ਅੱਜ ਨਾਇਕ ਨੂੰ ਲੈ ਕੇ ਲੋਕ ਆਏ ਆ।
ਜੀ। ਅੱਛਾ ਦਾਨਾ ਸਾਹਿਬ, ਗੱਲ ਕਰੀਏ ਸੋਸ਼ਲ ਮੀਡੀਆ ਦੇ ਉੱਪਰ ਗੈਂਗਸਟਰ ਕਿਹਾ ਜਾ ਰਿਹਾ ਤੇ ਪਰਿਵਾਰ ਵੱਲੋਂ ਉਸ ਚੀਜ਼ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ ਜੀ ਉਹਦੇ ਬਾਰੇ?
ਮੈਂ ਪਰਸੋਂ ਕਿਹਾ ਸੀ ਸਰ, ਮੈਂ ਪ੍ਰਿੰਟ ਮੀਡੀਆ ਨੂੰ ਵੀ ਪਲੱਸ ਇਲੈਕਟ੍ਰੋਨਿਕ ਮੀਡੀਆ ਨੂੰ ਵੀ ਮੈਂ ਰਿਕੁਐਸਟ ਕੀਤੀ ਸੀ ਕਿ ਤੁਸੀਂ ਵਿਦਆਊਟ ਇਨਵੈਸਟੀਗੇਸ਼ਨ ਕਿਸੇ ਵੀ ਆਦਮੀ ਦਾ ਅਕਸ ਜਿਹੜਾ ਵਾ ਉਹ ਖਰਾਬ ਕਰਦੇ, ਕਿ ਤੁਸੀਂ ਉਹਦੀ ਕੋਈ ਇਨਵੈਸਟੀਗੇਸ਼ਨ ਕੀਤੀ ਆ? ਤਾਂ ਮੈਂ thanks ਕਰਦਾ ਤੁਹਾਡੇ ਮਾਧਿਅਮ ਤੋਂ ਕਿ ਪਿਛਲੇ 3 ਦਿਨਾਂ ਤੋਂ ਸਾਰੇ ਹੀ ਪੱਤਰਕਾਰ ਬੰਧੂ ਸਾਹਿਬਾਨਾਂ ਨੇ, ਸਾਰੇ ਪ੍ਰਿੰਟ ਮੀਡੀਆ ਨੇ, ਸਾਰੇ ਇਲੈਕਟ੍ਰੋਨਿਕ ਮੀਡੀਆ ਨੇ ਬਿਲਕੁਲ ਵੀ ਉਹਨੂੰ ਗੈਂਗਸਟਰ ਨਹੀਂ ਲਿਖਿਆ, ਬਲਕਿ ਇਹ ਲਿਖਿਆ ਕਿ ਇੱਕ ਬਹੁਤ ਫੇਮਸ ਬੱਚਾ ਸੀ, ਇੱਕ ਆਪਣੇ ਬਲ ਬੂਤੇ ਤੇ ਖੜਾ ਹੋ ਕੇ ਉਸ ਬੱਚੇ ਨੇ ਆਪਣਾ ਫੇਮਸ ਕਮਾਇਆ, ਨਾਮ ਕਮਾਇਆ। ਇਹਦੇ ਲਈ ਇੰਸਟਾਗ੍ਰਾਮ ਤੇ ਉਹਦਾ ਮਤਲਬ ਲਗਭਗ 4-4 ਲੱਖ ਡੈਥ ਤੋਂ ਬਾਅਦ ਵੀ 20,000 ਫੋਲੋਅਰਸ ਉਹਦਾ ਡੈਥ ਤੋਂ ਬਾਅਦ ਵਧ ਗਿਆ, ਨੰਬਰ 1। ਨੰਬਰ 2, ਅੱਜ ਨੌਜਵਾਨ ਲੋਕ ਉਸ ਬੱਚੇ ਦੀ ਆਪਣੀ ਜਿਹੜੀ ਤਸਵੀਰ ਆ, ਉਹ ਟੈਟੂਸ ਜਿਹੜੇ ਨੇ ਉਹ ਆਪਣੀ ਛਾਤੀ ਤੇ ਬਣਾ ਰਹੇ ਆ, ਬਾਹਾਂ ਤੇ ਬਣਾ ਰਹੇ ਆ। ਇਹਦਾ ਮਤਲਬ ਕਿ ਉਹਦਾ ਉਸ ਬੱਚੇ ਦਾ ਜਿਹੜਾ ਰਿਸਪੈਕਟ ਵਾ ਲੋਕਾਂ ਦੇ ਦਿਲਾਂ ਦੇ ਵਿੱਚ ਸੀ, ਤਾਂ ਹੀ ਇਹ ਸਟੇਜ ਆਉਂਦੀ।